ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜੋ ਇਸ ਵਾਰ ਪੰਜਾਬ ਦੇ ਵਿੱਚ ਹੜ੍ਹ ਆਏ ਹਨ, ਉਸ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਹੈ। ਇਸ ਕਰਕੇ ਜੋ ਕਾਦੀਆਂ ਸ਼ਹਿਰ ਵਿੱਚ ਸੰਗ ਬਾਬੇ ਨਾਨਕ ਦੀ ਕਮੇਟੀ 13/13 ਅਤੇ ਸਮੂਹ ਸਾਧ ਸੰਗਤ ਸ਼ਹਿਰ ਕਾਦੀਆਂ ਵੱਲੋਂ ਇੱਕ ਛੋਟਾ ਜਿਹਾ ਸੇਵਾ ਹੀ ਕਰ ਰਹੇ ਹਾਂ, ਜੋ ਇਸ ਵਾਰ ਅਸੀਂ ਐਤਵਾਰ ਨੂੰ ਲਗਭਗ ਹੜ੍ਹ ਪੀੜਤਾਂ ਵਾਸਤੇ 100 ਕੰਬਲ ਡਬਲ ਬੈੱਡ ਦਾ ਇਹ ਸੇਵਾ ਲੈ ਕੇ ਜਾ ਰਹੇ ਹਾਂ। ਤੇ ਜਿਨ੍ਹਾਂ ਮੇਰੇ ਵੀਰਾਂ ਭੈਣ ਭਰਾਵਾਂ ਨੇ ਕੋਈ ਹਿੱਸਾ ਪਾਣਾ ਹੋਵੇ, ਉਹ ਆਪਣਾ ਹਿੱਸਾ ਸ਼ੁੱਕਰਵਾਰ ਤੱਕ ਸਾਡੇ ਸੋਨੂ ਭਾਜੀ ਖੱਤਰ ਭੰਡਾਰ ਵਾਲੇ ਅਤੇ ਇੱਕ ਸਕੈਨਰ ਪਿਆ, ਉਹਦੇ ਵਿੱਚ ਜੇ ਕੋਈ ਸੇਵਾ ਪਾਣਾ ਚਾਹੇ ਤੇ ਉਹ ਪਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।